ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਲਓ ਜੀ, ਫੁੱਲ ਰਿਪੇਅਰ ਜਿਹੜੀ ਆਪਣੀ 450 ਮਸ਼ੀਨ ਦੀ ਲੈ ਕੇ ਆਏ ਹਾਂ, ਕਿਉਂਕਿ ਅੱਜ ਆਪਣੇ ਜਿਹੜੇ ਸਰਵਿਸ ਵਾਲੇ ਭਰਾ ਸੀ, ਦੇਖੋ ਆਪਣੀ ਕੰਪਲੇਂਟ ਤੇ ਆਏ ਹੋਏ ਸੀ, ਕਿਉਂਕਿ ਆਪਣੀ ਮਸ਼ੀਨ 450 ਦੀਆਂ ਜਿਹੜੀਆਂ ਆਪਾਂ ਨੂੰ 4 ਸਰਵਿਸਾਂ ਫ੍ਰੀ ਮਿਲਦੀਆਂ ਨੇ ਤੇ ਮਾੜੀ ਮੋਟੀ ਜਿਹੜੀ ਪ੍ਰੋਬਲਮ ਆ ਜਾਂਦੀ ਹੈ, ਉਹਨਾਂ ਲਈ ਅੱਜ ਆਪਾਂ ਜਿਹੜਾ ਆਪਣਾ ਭਰਾ ਜਿਹੜਾ ਜਿਨ੍ਹਾਂ ਜਿਹੜੇ ਇਹਨਾਂ ਦੀਆਂ ਸਰਵਿਸਾਂ ਕਰਦੇ ਨੇ। ਤੇ ਲਓ ਜੀ, ਉਹ ਆਪਣੇ ਕੋਲ ਇੱਕ ਮਹੀਨੇ ਤੋਂ ਕੰਪਲੀਟਲੀ ਇੱਕ ਮਹੀਨੇ ਤੋਂ ਇਹ ਆਪਣੀ ਜਦੋਂ ਕੰਪਲੀਟ ਆਪਾਂ ਲਿਖਾਉਣੇ ਆ, ਇੱਕ ਮੰਥ ਵਾਂਗੂ ਇਹ ਲਗਾ ਦਿੰਦੇ ਨੇ। ਤੇ ਲਓ ਜੀ, ਅੱਜ ਇਹ ਆਏ ਨੇ ਤੇ ਆਪਾਂ ਤੁਹਾਨੂੰ ਇਹਦੀ ਫੁੱਲ ਵੀਡੀਓ ਬਣਾਈ ਹੈ, ਤੁਹਾਨੂੰ ਦੱਸਾਂਗੇ ਵੀ ਇਹ ਕਿੱਥੋਂ ਖੋਲ੍ਹ ਕੇ ਜਾਂ ਇਹ 'ਚ ਕਿਹੜੀ ਕਿਹੜੀ ਪ੍ਰੋਬਲਮ ਆ, ਉਹਦੇ ਬਾਰੇ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ, ਕਿਉਂਕਿ ਆਪਾਂ ਪੂਰੀ ਵੀਡੀਓ ਜਿਹੜੀ ਫੁੱਲ ਵੀਡੀਓ ਇੱਥੇ ਬਣਾਈ ਹੈ। ਤੇ ਲਓ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਜਦੋਂ ਇਹ ਆਪਣੇ ਕੰਪਲੀਟ ਕਰਨ ਤੇ ਮਹੀਨਾ ਮਹੀਨਾ ਮੰਥਲੀ ਨਹੀਂ ਆਉਂਦੇ ਤਾਂ ਆਪਾਂ ਨੂੰ ਨਿੱਕੀਆਂ ਮੋਟੀਆਂ ਜਿਹੜੀਆਂ ਪ੍ਰੋਬਲਮਾਂ ਇੱਕ ਦੂਜੇ ਤੋਂ ਦੇਖ ਕੇ ਇਸ ਤਰ੍ਹਾਂ ਪਤਾ ਲੱਗ ਸਕਣ ਵੀ ਇਹਨੂੰ ਆਪਾਂ ਕਿੱਥੋਂ ਕਿੱਥੋਂ ਖੋਲ੍ਹ ਕੇ ਕਿੱਥੋਂ ਕਿੱਥੋਂ ਇਹਦਾ ਆਪਾਂ ਸਾਫ਼ ਆ ਜਿਹੜਾ ਸਫਾਈ ਇਹਦੀ ਆਪਾਂ ਕਰ ਸਕਦੇ ਹਾਂ। ਤੇ ਲਓ ਜੀ, ਵਧੀਆ ਪੂਰੀ ਆਪਾਂ ਕਲੀਅਰ ਵੀਡੀਓ ਬਣਾਈ ਹੈ। ਤੇ ਜਿਹੜੀਆਂ ਭੈਣਾਂ ਮੇਰੀਆਂ ਇਹ ਬੁਟੀਕ ਦਾ ਕੰਮ ਕਰਦੀਆਂ ਜਾਂ ਇਹ ਵਰਕ ਦਾ ਕੰਮ ਕਰਦੀਆਂ, ਉਹਨਾਂ ਲਈ ਬਹੁਤ ਵਧੀਆ ਇਹ ਵੀਡੀਓ ਹੈ, ਤਾਂ ਜੋ ਆਪਣੀ ਮਸ਼ੀਨ ਦੀ ਨਿੱਕੀ ਮੋਟੀ ਜਿਹੜਾ ਕੋਈ ਪ੍ਰੋਬਲਮ ਆਉਂਦੀ ਹੈ ਉਹਨੂੰ ਸੋਲਵ ਕਰ ਸਕਣ। ਤੇ ਲਓ ਜੀ, ਇੱਥੇ ਵੀਰ ਜੀ ਨੇ ਸਾਰੀ ਜਿਹੜੀ ਮਸ਼ੀਨ ਆ ਆਪਣੀ ਥੱਲਿਓਂ ਨੀਚੋਂ ਖੋਲ੍ਹ ਕੇ ਇਹਨੂੰ ਦੇਖੋ, ਇਹਦੇ ਚਾਰ ਜਿਹੜੇ ਨਟ ਲੱਗੇ ਹੁੰਦੇ ਨੇ, ਸਾਰੀ ਨੂੰ ਖੋਲ੍ਹ ਕੇ ਤੇ ਇਹਦੇ ਦੇਖੋ ਇਸ ਤਰ੍ਹਾਂ ਤਿੰਨ ਸਾਈਡ ਤੇਲ ਲਗਾਇਆ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਕਿੱਥੇ ਕਿੱਥੇ ਜਿਹੜੇ ਇਹਦੇ ਪੁਰਜੇ ਨੇ ਉੱਥੇ ਤੇ ਆਪਾਂ ਦੇਖੋ ਤਿੰਨ ਥਾਂ ਤੇ ਇਹਨਾਂ ਨੇ ਤੇਲ ਲਗਾਇਆ, ਤੇ ਜਿਹਦੀ ਆਪਾਂ ਨੂੰ ਹਾਲੇ ਤੱਕ ਕੋਈ ਜਾਣਕਾਰੀ ਨਹੀਂ ਸੀਗੀ। ਤੇ ਲਓ ਜੀ, ਉਹਨਾਂ ਨੇ ਪ੍ਰੋਪਰ ਤੇਲ ਲਗਾ ਕੇ ਜਿਹੜਾ ਇਸ ਤਰ੍ਹਾਂ ਮਸ਼ੀਨ ਨੂੰ ਚਲਾ ਕੇ ਦੇਖੋ ਦੇਖਿਆ, ਜੋ ਕਿ ਇਹ ਬਹੁਤ ਜ਼ਿਆਦਾ ਆਵਾਜ਼ ਜਿਹੜੀ ਕੜਕੜ ਦੀ ਆਵਾਜ਼ ਆਉਂਦੀ ਸੀ, ਇਹਨਾਂ ਨੇ ਉਹ ਚੀਜ਼ ਦੇਖੋ ਇੱਥੇ ਤੇਲ ਲਗਾ ਕੇ ਸਾਫ਼ ਕੀਤੀ ਹੈ। ਕੁਛ ਇਹਨਾਂ ਨੇ ਵੈਸਲੀਨ ਵੀ ਲਗਾਈ ਹੈ ਤੇ ਕੁਛ ਇਹਨਾਂ ਕੋਲ ਇਹ ਵਾਲਾ 450 ਦਾ ਜਿਹੜਾ ਇਹ ਤੇਲ ਸੀ ਉਹ ਲਗਾ ਕੇ ਦੇਖੋ ਇਹਦੀ ਮਸ਼ੀਨ ਦੀ ਸੈਟਿੰਗ ਕੀਤੀ ਹੈ। ਤੇ ਲਓ ਜੀ, ਜਿਵੇਂ ਆਪਾਂ ਨੂੰ ਪਹਿਲੀ ਰਿਪੇਅਰ ਵਧੀਆ ਨਹੀਂ ਮਿਲੀ ਸੀ, ਦੂਸਰੀ ਰਿਪੇਅਰ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਮਿਲੀ ਹੈ, ਕਿਉਂਕਿ ਬਹੁਤ ਜਾਣਕਾਰ ਭਰਾ ਸੀ ਜਿਹਨੇ ਇਹ ਰਿਪੇਅਰ ਕੀਤੀ ਹੈ ਤੇ ਬਹੁਤ ਆਪਾਂ ਨੂੰ ਗੱਲਾਂ ਜਿਹੜੀਆਂ ਦੱਸ ਕੇ ਗਿਆ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਆਪਣੀ ਜਿਹੜੀ ਮਸ਼ੀਨ ਦੀ ਇਹਨਾਂ ਨੇ ਸਰਵਿਸ ਕੀਤੀ ਹੈ। ਤੇ ਲਓ ਜੀ, ਇੱਥੇ ਇਹਨਾਂ ਨੇ ਦੇਖੋ ਵੈਸਲੀਨ ਲਗਾਈ ਹੈ।
ਹੁਣ ਪੀ ਲਿਆ ਕਹਿੰਦਾ ਗੜ ਗੜ ਕਰਦੇ ਜਾ ਕਿਉਂ।
ਤੇ ਇੱਥੇ ਆਪਣੀ ਮਸ਼ੀਨ ਦੇ ਵਿੱਚ ਜਿਹੜੀ ਪ੍ਰੋਬਲਮ ਸੀ, ਬਹੁਤ ਜ਼ਿਆਦਾ ਜਿਹੜਾ ਵਰਕ ਆਪਣੇ ਕੋਲੇ ਆਇਆ ਹੋਇਆ ਸੀ, ਉਹ ਦੋ ਤਿੰਨ ਲੇਅਰਾਂ ਬਣ ਕੇ ਜਿਹੜਾ ਫਲਾਵਰ ਤਿਆਰ ਹੁੰਦਾ ਸੀ, ਤੇ ਉੱਥੇ ਜਿਹੜੀ ਪ੍ਰੋਬਲਮ ਆਪਾਂ ਨੂੰ ਆ ਰਹੀ ਸੀ, ਇਹ ਬਹੁਤ ਜ਼ਿਆਦਾ ਸੂਈਆਂ ਜਿਹੜੀਆਂ ਤੋੜ ਰਹੀ ਸੀ। ਕੁਛ ਸੂਈਆਂ ਜਿਹੜੀਆਂ ਸੂਈਆਂ ਸੀ ਇਹਦੇ ਅੰਦਰ ਟੁੱਟ ਕੇ ਗਿਰ ਗਈਆਂ ਸੀ। ਇਸ ਲਈ ਆਪਾਂ ਦੇਖੋ ਨੀਚੋਂ ਖੋਲ੍ਹ ਕੇ ਉਹਨਾਂ ਨੇ ਬਹੁਤ ਜ਼ਿਆਦਾ ਛੋਟੇ ਛੋਟੇ ਟੁਕੜੇ ਜਿਹੜੇ ਸੂਈਆਂ ਦੇ ਮੂੰਹ ਨੇ ਉਹ ਇੱਥੇ ਕੱਢੇ ਆ, ਤੇ ਬਾਕੀ ਜਿਹੜੇ ਥੱਲੇ ਧਾਗੇ ਤੱਪੇ ਸੀ ਬਹੁਤ ਜ਼ਿਆਦਾ ਨਿਕਲੇ ਨੇ, ਕਿਉਂਕਿ ਆਪਾਂ ਉੱਪਰੋਂ ਜਿਹੜਾ ਸੀਟਲ ਖੋਲ੍ਹ ਕੇ ਇੱਥੋਂ ਆਪਾਂ ਸਫਾਈ ਕਰ ਦਿੰਦੇ ਹਾਂ ਤੇ ਆਪਾਂ ਨੀਚੇ ਸਫਾਈ ਨਹੀਂ ਕਰਦੇ। ਤੇ ਲਓ ਜੀ, ਬਹੁਤ ਸੌਖੀ ਹੈ ਖੋਲ੍ਹਣੀ ਵੈਸੇ ਆਪਾਂ ਨੂੰ, ਜਦੋਂ ਇੱਕ ਵਾਰੀ ਆਪਣੇ ਅੱਖਾਂ ਸਾਹਮਣੇ ਕੋਈ ਵੀ ਕੰਮ ਹੁੰਦਾ ਤਾਂ ਆਪਾਂ ਨੂੰ ਜਿਹੜਾ ਉਹਦਾ ਨੌਲੇਜ ਆ ਜਾਂਦੀ ਹੈ। ਤੇ ਲਓ ਜੀ, ਆਪਾਂ ਸਾਰਾ ਚੰਗੀ ਤਰ੍ਹਾਂ ਵੀਡੀਓ ਵੀ ਬਣਾਈ ਤੇ ਦੇਖਿਆ ਵੀ, ਤਾਂ ਜੋ ਇਹਨੂੰ ਹੁਣ ਆਪਾਂ ਨਿੱਕੀ ਮੋਟੀ ਪ੍ਰੋਬਲਮ 'ਤੇ ਖੁਦ ਇਹਨੂੰ ਆਪਾਂ ਇਸ ਤਰ੍ਹਾਂ ਰਿਪੇਅਰ ਕਰ ਸਕੀਏ, ਕਿਉਂਕਿ ਸਰਵਿਸਾਂ ਜਿਹੜੀਆਂ ਆਪਾਂ ਨੂੰ ਇੱਕ ਤਿੰਨ ਤੋਂ ਚਾਰ ਸਰਵਿਸਾਂ ਹੀ ਮਿਲਦੀਆਂ ਨੇ। ਤੇ ਬਾਕੀ ਇਹਨਾਂ ਨੇ ਦੇਖੋ ਇਸ ਤਰ੍ਹਾਂ ਬਸ ਸਫਾਈ ਕਰਦੇ ਨੇ, ਹੋਰ ਕੋਈ ਜਿਹੜੀ ਚੀਜ਼ ਕੋਈ ਵੀ ਟੁੱਟ ਭੱਜ ਹੁੰਦੀ ਹੈ ਉਹ ਆਪਾਂ ਆਪ ਹੀ ਪਵਾਉਣੀ ਹੈ। ਤੇ ਬਾਕੀ ਆਪਣੀ ਮਸ਼ੀਨ ਦਾ ਜਿਹੜਾ ਸਾਰਾ ਸਮਾਨ ਹਜੇ ਵਧੀਆ ਪਿਆ, ਕਿਉਂਕਿ ਆਪਾਂ ਬਹੁਤ ਜ਼ਿਆਦਾ ਸੰਭਾਈ ਦੇ ਨਾਲ ਇਹਨੂੰ ਆਪਾਂ ਚਲਾਉਣੇ ਆ, ਕਿਉਂਕਿ ਨਿੱਕੀ ਮੋਟੀ ਜਿਹੜੀਆਂ ਗੱਲਾਂ ਹੁੰਦੀਆਂ ਉਹਨਾਂ ਨੂੰ ਆਪਾਂ ਧਿਆਨ ਰੱਖ ਕੇ ਕੋਈ ਵੀ ਵਰਕ ਕਰਦੇ ਹਾਂ ਤਾਂ ਆਪਾਂ ਨੂੰ ਕਦੇ ਵੀ ਖਰਾਬੀ ਨਹੀਂ ਆਊਗੀ। ਇਹ ਵਾਲਾ ਤੇਲ ਆ ਇਹਨਾਂ ਨੇ ਜਿਹੜਾ ਸਾਰੀ ਮਸ਼ੀਨ ਵਿੱਚ ਦੇਖੋ ਥੋੜ੍ਹਾ ਥੋੜ੍ਹਾ ਦੋ ਦੋ ਡਰੋਪਸ ਪਾਏ ਨੇ। ਤੇ ਲਓ ਜੀ, ਦੂਜੀ ਜਿਹੜੀ ਚੀਜ਼ 'ਚ ਪ੍ਰੋਬਲਮ ਆ ਰਹੀ ਸੀਗੀ, ਇਹ ਜਿਹੜਾ ਇਹਦਾ ਡੱਬੀ ਵਾਲਾ ਧਾਗਾ ਸੀ, ਜਦੋਂ ਆਪਾਂ ਵਰਕ ਕਰਦੇ ਸੀ ਤੇ ਉਹ ਨਾਲ ਦੀ ਨਾਲ ਜਿਹੜਾ ਉੱਪਰ ਫਿਰਕੀ ਦੇ ਉੱਪਰ ਆ ਜਾਂਦਾ ਸੀ, ਤੇ ਉਹ ਵੀ ਇਹਨਾਂ ਨੇ ਇੱਕ ਨਟ ਲੂਜ਼ ਸੀ, ਉਹ ਵਾਲਾ ਜਿਹੜਾ ਨਟ ਕੱਸਿਆ। ਤੇ ਇਹਨਾਂ ਨੇ ਇਹੀ ਜਾਣਕਾਰੀ ਦਿੱਤੀ ਹੈ ਵੀ ਜਦੋਂ ਵਾਈਟ ਥਰੈਡ ਆਪਾਂ ਨੂੰ ਉੱਪਰ ਦਿਖਾਈ ਦਿੰਦਾ ਤਾਂ ਜਿਹੜੀ ਆਪਣੀ ਡੱਬੀ ਦਾ ਦੇਖੋ ਧਾਗਾ ਹੁੰਦਾ, ਉਹ ਨਟ ਆਪਣਾ ਜਿਹੜਾ ਲੂਜ਼ ਹੁੰਦਾ, ਉਹਨੂੰ ਥੋੜ੍ਹਾ ਜਿਹਾ ਟਾਈਟ ਕਰ ਲਿਆ ਕਰੋ। ਤੇ ਕੁਛ ਆਪਣੀਆਂ ਜਿਹੜੀਆਂ ਸੂਈਆਂ ਟੁੱਟਣ ਦੇ ਨਾਲ ਇਸ ਚੀਜ਼ 'ਤੇ ਸਕਰੈਚ ਪੈ ਚੁੱਕੇ ਸੀਗੇ, ਜੋ ਧਾਗਾ ਵਾਰ-ਵਾਰ ਟੁੱਟਣ 'ਚ ਇਹ ਵੀ ਬਹੁਤ ਜ਼ਿਆਦਾ ਵੱਡਾ ਇਹ ਕਹਿੰਦੇ ਯੋਗਦਾਨ ਪਾਉਂਦੇ ਆ। ਜਦੋਂ ਇਹਨੂੰ ਸਕਰੈਚ ਆ ਜਾਂਦੇ ਤੇ ਵਾਰ-ਵਾਰ ਧਾਗਾ ਜਿਹੜਾ ਟੁੱਟ ਰਿਹਾ ਸੀ, ਇਸੇ ਕਰਕੇ ਟੁੱਟ ਰਿਹਾ ਸੀ। ਇੱਥੇ ਇਹਨਾਂ ਨੇ ਥੋੜ੍ਹੀ ਜਿਹੀ ਵੇਖੋ, ਇਹਨਾਂ ਦੇ ਕੋਲੇ ਇੱਕ ਬਹੁਤ ਸੋਹਣੀ ਪੱਤੀ ਜਿਹੀ ਸੀ, ਜਿਹਦੇ ਨਾਲ ਇਹਨਾਂ ਨੇ ਦੇਖੋ ਇਸ ਸਾਰੀ ਨੂੰ ਠੀਕ ਕੀਤਾ ਤੇ ਜੋ ਸਕਰੈਚ ਸੀ ਇਹਦੇ ਸਾਰੇ ਮਾਰ ਕੇ ਦੇਖੋ ਬਹੁਤ ਸੋਫਟ ਸੋਫਟ ਇਹ ਬਣਾ ਦਿੱਤਾ। ਇੱਥੇ ਹੀ ਆਪਣੀ ਜਿਹੜੀ ਫਿਰਕੀ ਪੈਂਦੀ ਹੈ। ਤੇ ਲਓ ਜੀ, ਇਹਦੀ ਵਜ੍ਹਾ ਕਰਕੇ ਆਪਣਾ ਧਾਗਾ ਸੀ ਜਿਹੜਾ ਬਾਰ-ਬਾਰ ਟੁੱਟ ਰਿਹਾ ਸੀ।
ਤੇ ਲਓ ਜੀ, ਆਪਣੀ ਮਸ਼ੀਨ ਦੇ ਵਿੱਚ ਟੋਟਲੀ ਕਈ ਜ਼ਿਆਦਾ ਨੁਕਸ ਆਏ ਹੋਏ ਸੀ ਤੇ ਇਹਨਾਂ ਨੇ ਦੇਖੋ ਬਹੁਤ ਹੀ ਵਧੀਆ ਜਿਹੜਾ ਇਹਨੂੰ ਠੀਕ ਕੀਤਾ। ਤੇ ਬਾਕੀ ਦੇਖੋ, ਇਹ ਵਾਲਾ ਧਾਗਾ ਸੀ, ਹੁਣ ਇਹਨਾਂ ਨੇ ਆਪਾਂ ਨੂੰ ਇੱਥੇ ਖਿੱਚ ਕੇ ਦਿਖਾਇਆ ਵੀ ਕਿਸ ਤਰ੍ਹਾਂ ਜਿਹੜਾ ਆਪਾਂ ਨਟ ਕੱਸ ਕੇ ਇਹਨੂੰ ਆਪਾਂ ਇਸ ਤਰ੍ਹਾਂ ਦੇਖੋ। ਹਾਂ, ਜੇ ਆਪਣੇ ਧਾਗਾ ਬਹੁਤ ਟਾਈਟ ਆ ਰਿਹਾ ਤਾਂ ਫਿਰ ਆਪਣਾ ਧਾਗਾ ਵਾਰ-ਵਾਰ ਟੁੱਟਦਾ, ਇਸ ਲਈ ਆਪਾਂ ਜਿਹੜਾ ਇਹ ਡੱਬੀ ਵਾਲਾ ਸਕਰੂ ਹੁੰਦਾ ਇਹਨੂੰ ਆਪਾਂ ਨਾ ਜ਼ਿਆਦਾ ਟਾਈਟ ਕਰਨਾ ਤੇ ਨਾ ਹੀ ਜ਼ਿਆਦਾ ਲੂਜ, ਇਹਨੂੰ ਆਪਾਂ ਠੀਕ ਠੀਕ ਜਿਹਾ ਰੱਖਣਾ ਹੁੰਦਾ। ਤੇ ਲਓ ਜੀ, ਮੇਨ ਪ੍ਰੋਬਲਮ ਆ ਜਿਹੜੀ ਊਸ਼ਾ ਮਸ਼ੀਨ ਵਿੱਚ ਇਹੀ ਆਉਂਦੀ ਹੈ, ਵਾਰ-ਵਾਰ ਧਾਗਾ ਟੁੱਟਣ ਦੀ ਤੇ ਵਾਈਟ ਥਰੈਡ ਜਿਹੜਾ ਦਿਖਣ ਦੀ। ਤੇ ਲਓ ਜੀ, ਇੱਥੇ ਆਪਣਾ ਸੀਟਲ ਜਿਹੜਾ ਜੜਤਾ ਤੇ ਹੁਣ ਆਪਣੀ ਆਉਣੇ ਆਪਾਂ ਤੀਜੀ ਪ੍ਰੋਬਲਮ ਤੇ। ਤੇ ਚਲੋ ਜੀ, ਇੱਥੇ ਆਪਣਾ ਜਦੋਂ ਸੀਟਲ ਉਹਨਾਂ ਨੇ ਕੱਸਤਾ ਤੇ ਹੁਣ ਆਪਾਂ ਵਰਕ ਵੀ ਇਹ 'ਤੇ ਕਰਕੇ ਦਿਖਾਵਾਂਗੇ, ਕਿਉਂਕਿ ਜੋ ਪ੍ਰੋਬਲਮ ਇਹ 'ਤੇ ਆਈ ਸੀ। ਦੇਖੋ, ਇੱਥੇ ਇਹਨਾਂ ਨੇ ਆਪਾਂ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਆਪਾਂ ਨੂੰ ਦੱਸਿਆ ਵੀ ਆਪਾਂ ਇਹਨੂੰ ਕਿੰਨੇ 'ਤੇ ਜਿਹੜਾ ਸੈੱਟ ਕਰਕੇ ਚਲਾ ਸਕਦੇ ਹਾਂ, ਕੋਈ ਵੀ ਜਿਹੜਾ ਆਪਾਂ ਵਰਕ ਕਰਦੇ ਹਾਂ। ਇੱਥੇ ਇਹਨਾਂ ਨੇ ਆਪਾਂ ਨੂੰ ਇਹਦੀ ਮਸ਼ੀਨ ਦੀ ਜਿਹੜੀ ਸੈਟਿੰਗ ਹੈ ਉਹਦੇ ਬਾਰੇ ਬਹੁਤ ਸੋਹਣੀ ਜਾਣਕਾਰੀ ਦਿੱਤੀ, ਕਿਉਂਕਿ ਹਾਲੇ ਤੱਕ ਆਪਾਂ ਨੂੰ ਪਤਾ ਹੀ ਨਹੀਂ ਸੀ ਵੀ ਆਪਾਂ ਜਿਹੜੀ ਇਹਦੀ ਸੈਟਿੰਗ ਹੈ ਕਿੱਥੋਂ ਕਰ ਸਕਦੇ ਹਾਂ, ਕਿੱਥੋਂ ਇਹਦੀ ਸਪੀਡ ਆਪਾਂ ਘੱਟ ਕਿੱਥੋਂ ਵੱਧ ਕਰ ਸਕਦੇ ਹਾਂ। ਤੇ ਲਓ ਜੀ, ਵੱਧ ਤੋਂ ਵੱਧ ਇਹਨਾਂ ਨੇ ਆਖਿਆ ਜੇ ਆਪਾਂ ਸਹੀ ਚੱਲਦੀ ਹੈ ਤਾਂ 400 'ਤੇ, ਤੇ ਜੇ ਥੋੜ੍ਹਾ ਜਿਹਾ ਆਪਾਂ ਸਪੀਡ ਜ਼ਿਆਦਾ ਕਰਨੀ ਹੈ ਤਾਂ ਆਪਾਂ 600 'ਤੇ ਸਪੀਡ ਆ ਜਿਹੜੀ ਰੱਖ ਕੇ ਇਹਦੇ ਆਪਾਂ ਕੰਮ ਕਰ ਸਕਦੇ ਹਾਂ। ਤੇ ਲਓ ਜੀ, 400 ਤੋਂ 600 ਦੇ ਵਿੱਚ ਵਿੱਚ ਇਹਦੀ ਸਪੀਡ ਆਪਾਂ ਰੱਖਣੀ ਹੈ। ਉਹ ਆਪਣਾ ਵਰਕ 'ਤੇ ਡਿਪੈਂਡ ਹੁੰਦਾ ਵੀ ਆਪਣੇ ਕੋਲੇ ਕਿੱਦਾਂ ਦਾ ਵਰਕ ਹੈ, ਕਿਹੜਾ ਵਰਕ ਆਪਾਂ ਕਰ ਰਹੇ ਹਾਂ। ਤੇ ਲਓ ਜੀ, ਹੁਣ ਆਈ ਸੀ ਪ੍ਰੋਬਲਮ ਇੱਥੇ ਆਪਾਂ ਜਿਹੜਾ ਧਾਗਾ ਭਰਦੇ ਹਾਂ, ਫਿਰਕੀ ਆਪਾਂ ਭਰਦੇ ਹਾਂ, ਉਹ ਵੇਖੋ ਇਸ ਵਿੱਚ ਬਹੁਤ ਜ਼ਿਆਦਾ ਧਾਗਾ ਜਿਹੜਾ ਇਹਦੇ ਵਿੱਚ ਫਸਿਆ ਹੋਇਆ ਸੀ, ਕਿਉਂਕਿ ਜਦੋਂ ਫਿਰਕੀ ਭਰਦੇ ਸੀ ਕਈ ਵਾਰੀ ਧਾਗਾ ਨੀਚੇ ਲਿਪਟ ਜਾਂਦਾ ਸੀ ਤੇ ਆਪਾਂ ਤੋਂ ਸਾਰਾ ਨਹੀਂ ਸੀ ਨਿਕਲਦਾ ਹੁੰਦਾ, ਇਸ ਲਈ ਥੋੜ੍ਹੀ ਜਿਹੀ।